ਹੁਣ ਤਾਂ ਸਹੀ ਆ। ਲਿਖਾਈ ਆਪੋ ਆਪਣੀ ਆ।
ਹਾਂ, ਲਿਖਾਈ ਆਪੋ ਆਪਣੀ।
ਆਹੀ ਆ ਬਾਈ, ਆਹੀ
ਬਾਈ ਦਾ ਵਧਾਈਆਂ ਪਿੰਡ ਹੀ ਆ ਤੇ ਸਲੀਮ ਨੇ ਲਿਆ। ਦਰਸ਼ਨ, ਕਿੰਨੇ ਦਾ ਕਰਾਤਾ?
ਇਹ 6000 ਦਾ ਜੀ। ਲਿਖਾਈ।
ਠੀਕ ਹੈ।
6000 ਚ ਲਿਖਾਈ ਆਪੋ ਆਪਣੀ ਬਈ।
ਲਿਖਾਈ ਆਪੋ ਆਪਣੀ ਦੋ।
ਠੀਕ ਹੈ ਬਈ।
ਆ ਕੱਟੋ ਪਰਚੀ, ਆ ਫੜ
ਲੈ ਜਗਦੀਪ। ਬਾਈ, ਤੁਹਾਨੂੰ ਸੌਦਾ ਦਿਖਾ ਦਈਏ ਮੰਡੀ ਦਾ, ਸਤਪਾਲ ਨੇ ਕਰਾਇਆ।
ਇਹ ਵੀਰੇ ਤਬਾਦਲਾ ਕਰਾਇਆ ਆਪਾਂ ਨੂੰ।
ਕਿਹੜੀ, ਐਸ ਬੱਕਰੀ ਦਾ?
ਇਹਦੇ ਮਗਰ ਤਿੰਨ ਬੱਚੇ ਆ।
ਇਹਦੇ ਮਗਰ ਤਿੰਨ ਬੱਚੇ ਆ।
ਤਿੰਨ ਬੱਚੇ ਹੈਗੇ ਆ ਤੇ ਕਾਲੇ ਬੱਚੇ। ਹਾਂ।
ਕਾਲੇ ਤਿੰਨੇ ਬੱਚੇ।
ਹਾਂ।
ਤੇ ਉਧਰੋਂ ਕਿਹੜੀ ਬੱਕਰੀ ਆ?
ਉਧਰ ਉਹ ਬੱਕਰੀ।
ਉਹ ਬੱਕਰੀ ਦਿਖਾ ਦਿਆਂਗੇ। ਬਾਈ, ਲੈਣ ਵਾਲੇ ਦਾ ਨਾਂ ਕੀ ਆ? ਤਬਾਦਲਾ। ਕੀ ਨਾਂ ਤੁਹਾਡਾ ਜੀ?
ਰਾਜ ਕੁਮਾਰ।
ਕਿਹੜਾ ਪਿੰਡ ਆ?
ਪਾਲਾ।
ਬਾਈ, ਤੁਹਾਡਾ ਕਿਹੜਾ ਪਿੰਡ ਆ?
ਰਾਣੀ ਵਾਲਾ।
ਰਾਣੀ ਵਾਲਾ। ਤੇ ਕਿਵੇਂ ਸਤਪਾਲ ਨਾਲ ਲੈਣ ਦੇਣ ਕੋਈ?
ਵੀਰੇ 6000 ਰੁਪਏ ਦਵਾਤਾ ਨਾਲ।
6000 ਸਪਾਲ ਵਾਲੇ ਨੇ ਉਹਨੂੰ ਦੇਣਾ ਹੈ।
ਹਾਂ।
ਠੀਕ ਹੈ, ਤੇ ਇੱਕ ਬੱਕਰੀ ਦਾ ਤਬਾਦਲਾ, ਲਿਖਾਈ?
ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ। ਲਓ ਜੀ, ਆਹ ਬੱਕਰੀ ਦਾ ਸੌਦਾ ਤੇ ਉਹ ਬੱਕਰੀ ਵੀ ਦਿਖਾ ਦਿੰਨੇ ਆ ਤੁਹਾਨੂੰ, ਦਿਖਾਈਏ। ਆਹ ਬੱਕਰੀ ਦਾ ਤਬਾਦਲਾ ਉਹ ਤਿੰਨ ਬੱਚਿਆਂ ਵਾਲੀ ਬੱਕਰੀ ਨਾਲ ਹੋਇਆ ਜੀ। ਬਾਈ, ਕਿਹੜੀ ਬੱਕਰੀ ਦਾ ਸੌਦਾ ਹੋਇਆ ਹੋਣਾ? ਕਿਹਨੇ ਕਰਾਇਆ? ਦਰਸ਼ਨ ਤੂੰ?
ਨਹੀਂ ਜੀ, ਸੌਦਾ ਬਾਈ ਨੇ ਕਰਵਾਇਆ।
ਬਾਈ, ਲੈਣ ਵਾਲੇ ਦਾ ਨਾਂ ਕੀ ਆ?
ਗੁਰਵਿੰਦਰ ਵੀਰੇ।
ਕਿਹੜਾ ਪਿੰਡ ਆ?
ਆਲਮਵਾਲਾ।
ਬਾਈ ਤੇਰਾ?
ਰਾਣੀ ਵਾਲਾ ਜੀ।
ਲਓ ਜੀ, ਆਹ ਬੱਕਰੀ ਦਾ ਸੌਦਾ ਹੋਇਆ। ਕਿੰਨੇ ਚ ਹੋ ਗਿਆ?
ਇਹ 6000 ਦਾ ਜੀ।
ਲਿਖਾਈ? ਲਿਖਾਈ ਆਪੋ ਆਪਣੀ ਆ।
6000 ਚ ਸੌਦਾ ਹੋਇਆ।
6000 ਦਾ ਸੌਦਾ ਹੋਇਆ। ਪੈਸੇ ਗਿਣਾ ਦੋ। ਗਿਣਾ ਤੇ।